ਇੱਕ ਗੱਡੀ ਜਾ ਕੇ ਦਰਖਤ ਦੇ ਵਿੱਚ ਵੱਜਦੀ ਹੈ ਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਆਂਦੇ ਜਾਂਦੇ ਲੋਕ ਇਸ ਨੌਜਵਾਨ ਨੂੰ ਗੱਡੀ ਦੇ ਵਿੱਚ ਦੇਖਦੇ ਰਹੇ, ਪਰ ਕਿਸੇ ਨੇ ਵੀ ਇਸ ਨੌਜਵਾਨ ਦੀ ਮਦਦ ਨਾ ਕੀਤੀ। ਗੁਰਦਾਸਪੁਰ ਤੋਂ ਇਹ ਦਰਦਨਾਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਬਹਿਰਾਮਪੁਰ ਰੋਡ ਤੇ ਪਿੰਡ ਅਖਾਵਾਂ ਦੇ ਨਜ਼ਦੀਕ ਇੱਕ ਭਿਆਨਕ ਹਾਦਸਾ ਵਾਪਰਿਆ ਅਤੇ ਕਾਰ ਚਾਲਕ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਦੇਰ ਰਾਤ ਕਾਰ ਚਾਲਕ, ਜਿਸ ਦਾ ਨਾਮ ਸ਼ੁਭਮ ਹੈ, ਉਹ ਆਪਣੇ ਪਿੰਡ ਨੂੰ ਵਾਪਿਸ ਆ ਰਿਹਾ ਸੀ ਅਤੇ ਇਸ ਦੌਰਾਨ ਜ਼ਿਆਦਾ ਹਨੇਰਾ ਹੋਣ ਕਾਰਨ ਉਸ ਦੀ ਗੱਡੀ ਸੰਤੁਲਨ ਖੋ ਬੈਠੀ ਅਤੇ ਗੱਡੀ ਸੜਕ ਕਿਨਾਰੇ ਇੱਕ ਦਰਖਤ ਦੇ ਨਾਲ ਜਾ ਟਕਰਾਈ। ਰਾਤ ਨੂੰ ਕਿਸੇ ਨੂੰ ਵੀ ਇਸ ਹਾਦਸੇ ਦੇ ਬਾਰੇ ਦੇ ਵਿੱਚ ਪਤਾ ਨਹੀਂ ਲੱਗਿਆ, ਪਰ ਜਦੋਂ ਲੋਕੀ ਸਵੇਰੇ ਉੱਥੋਂ ਨਿਕਲ ਰਹੇ ਸੀ ਤਾਂ ਸਾਰੇ ਗੱਡੀ ਨੂੰ ਦੇਖ ਕੇ ਜਾ ਰਹੇ ਸੀ, ਪਰ ਕਿਸੇ ਨੇ ਵੀ ਨੌਜਵਾਨ ਨੂੰ ਬਾਹਰ ਨਾ ਕੱਢਿਆ। ਉਸ ਤੋਂ ਬਾਅਦ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਇਸ ਨੌਜਵਾਨ ਨੂੰ ਬਾਹਰ ਕੱਢਿਆ, ਐਂਬੂਲੈਂਸ ਨੂੰ ਬੁਲਾਇਆ, ਪੁਲਿਸ ਨੂੰ ਜਾਣਕਾਰੀ ਦਿੱਤੀ ਅਤੇ ਇਸ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ। ਪਰ ਉੱਥੇ ਜਾ ਕੇ ਡਾਕਟਰਾਂ ਦਾ ਕਹਿਣਾ ਸੀ ਕਿ ਇਹ ਨੌਜਵਾਨ ਮ੍ਰਿਤਕ ਹਾਲਤ ਦੇ ਵਿੱਚ ਹੀ ਹਸਪਤਾਲ ਪਹੁੰਚਿਆ ਹੈ। ਪਰਿਵਾਰਿਕ ਮੈਂਬਰਾਂ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਇੱਕ ਦਰਦਨਾਕ
ਸ਼ਾਰਟ ਹੈਗਾ ਉਹ।
ਇਹ ਵੀ ਮੈਂ ਸਵੇਰੇ ਸੱਤ ਵਜੇ ਆਪਣੇ ਉੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ, ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ।
ਜੀ।
ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ, ਪਰ ਖੋਲ੍ਹਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲ੍ਹੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ਼ ਨੂਬਜ਼ ਫੜੀ, ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗਾ- ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ। ਇੱਕ ਸੌ ਅੱਠ ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਉਹਦੇ ਕਹਿੰਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ।
ਸਰ, ਕਿੰਨੇ ਵਜੇ ਦੀ ਘਟਨਾ ਤੁਸੀਂ ਦੱਸ ਰਹੇ ਹੋ ਜਿਹੜੀ?
ਅਸੀਂ ਸਾਢੇ ਸੱਤ ਵਜੇ ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ 'ਚੋਂ ਕੱਢੀ ਹੈ।
ਜਿਹੜਾ ਮੁੰਡਾ ਕਾਰ 'ਚ ਸੀ, ਡਰਾਈਵਰ ਦੇ ਸੱਟਾਂ ਸੁੱਟਾਂ ਕੁਛ ਲੱਗੀਆਂ ਹੋਈਆਂ?
ਉਹਦੇ ਉਹਦੇ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਹੈ।
ਸਰ, ਇਸ ਐਕਸੀਡੈਂਟ ਬਾਰੇ ਇਹ ਕੋਈ ਜਾਣਕਾਰੀ?
ਜਾਣਕਾਰੀ ਸਾਰੇ ਰਾਤ ਕੋਈ ਡੇਢ ਦੋ ਵਜੇ ਨਾਲ ਐਕਸੀਡੈਂਟ ਹੋਇਆ।
ਜੀ।
ਰਾਤ ਮੌਕੇ ਤੇ ਕੋਈ ਨਹੀਂ ਹੈਗਾ, ਮੁੰਡਾ ਇਕੱਲਾ ਸੀ, ਸਪੀਡ ਜ਼ਿਆਦਾ ਸੀ ਤੇ ਇੰਨੀ ਸਪੀਡ 'ਚ ਤੇ ਕੋਈ ਮੋੜ ਜਿਹੜਾ ਕੱਟਿਆ ਨਹੀਂ ਗਿਆ।
ਜੀ। ਜੀ।
ਜਿੰਨੀ ਸਪੀਡ 'ਚ ਆਈ ਸਿੱਧੀ ਕਿੱਕਰ ਨਾਲ ਵੱਜੀ ਆ। ਰਾਤ ਕਿਸੇ ਨੇ ਦੇਖਿਆ ਨਹੀਂ, ਰਾਤ ਇਹਦੀ ਡੈੱਥ ਹੋ ਗਈ ਆ, ਮੌਕੇ ਤੇ ਮਰ ਗਿਆ। ਸਵੇਰੇ ਮੁੜ ਕੇ ਸਵੇਰੇ ਲੋਕਾਂ ਨੇ ਆਣ ਕੇ ਵੇਖਿਆ, ਤੜਕੇ ਜਿਹੜੇ ਸੜਕ ਵਗਣ ਲੱਗੀ ਆ।
ਜੀ।
ਸਵੇਰੇ ਉਹਦੇ ਵਿੱਚ ਪੇਦਾ ਸੀ, ਫਿਰ ਇਹਦੇ ਪਿੰਡ ਫਰਮ ਕੀਤਾ ਤੇ ਉਹਨਾਂ ਨੇ ਆਣ ਕੇ ਵਿੱਚੋਂ ਕੱਢ ਕੇ ਇਹਨੂੰ ਖੜਿਆ ਸਵੇਰੇ।
ਸਰ, ਕਿੱਥੋਂ ਦਾ ਲੜਕਾ ਹੈ, ਕੀ ਨਾਮ ਹੈ?
ਇਹ ਦੋ ਦਮਾਂ ਦਾ ਮੁੰਡਾ ਹੈ।
ਕੋਈ ਨਾਂ ਦਾ ਪਤਾ ਹੈ?
ਨਾਂ ਦਾ ਨਹੀਂ ਮੈਨੂੰ ਪੱਕਾ ਪਤਾ ਹੈ, ਦੋ ਦਮਾਂ ਦਾ। ਇਹਦੇ ਮੁਰਗੀ ਖਾਨੇ ਆ ਉਰਲੇ ਬੰਨੇ, ਉਹਨਾਂ ਦਾ ਮੁੰਡਾ ਸੀ, ਇਕੱਲਾ ਮੁੰਡਾ ਸੀ, ਹੋਰ ਕੋਈ ਨਹੀਂ ਨਾਲ ਇਹਦੇ।
ਠੀਕ ਹੈ। ਤੇ ਰਾਤ ਨੂੰ ਕਿੱਧਰੋਂ ਦੀਨਾਨਗਰੋਂ ਪਿੰਡ ਨੂੰ?
ਦੀਨਾ ਨਗਰੋਂ ਆਇਆ, ਇਹ ਪਿੰਡ ਨੂੰ ਜਾਣ ਡਿਆ ਸੀ ਆਪਣੇ।
ਠੀਕ ਹੈ, ਤੇ ਪੁਲਿਸ ਆਈ ਹੈ ਮੌਕੇ ਤੇ?
ਨਹੀਂ, ਪੁਲਿਸ ਨਹੀਂ ਕੋਈ ਵੀ ਆਈ ਤੇ ਉਹਨਾਂ ਨੇ ਪਿੰਡ ਵਾਲੇ ਆਏ ਆ, ਉਹਨਾਂ ਨੇ ਆਣ ਕੇ ਤੇ ਫਿਰ ਕੱਢ ਕੇ ਗੁਰਦਾਸਪੁਰ ਖੜਿਆ ਸਿਵਲ ਹਸਪਤਾਲ।
ਠੀਕ।
ਹਾਂਜੀ, ਗੱਡੀ ਸਪੀਡ ਤੇ ਸੀ ਜ਼ਿਆਦਾ।
ਇਹ ਵੀ ਮੈਂ ਸਵੇਰੇ।